ਇੱਧਰਲੇ ਬੰਨੇ ਅਹ, ਰਸੋਈ ਵਾਲੇ ਬੰਨੇ ਕਰ ਦੇਣਾ ਲੱਗੀ।
ਪਹਿਲੀ ਵਾਰੀ ਅਲਮਾਰੀ ਇਹਨੇ ਪਹਿਲੀ
ਇਹ ਮੈਂ ਬਾਅਦ
ਪਹਿਲੇ।
ਜਾਈ ਨਾ ਸੁੱਕਾ ਜਾਵੇ ਨਾ ਹੁਣ।
ਇਹ ਮਸ਼ੀਨ 'ਚ ਆ ਜਾਣਾ ਵਾ, ਤੈਨੂੰ ਉੱਤੇ ਰੱਖਦੀ ਆ।
ਵੇਲਾ ਆ ਕੱਪੜਾ ਵਾ ਤੇ ਆ ਵੇਲਾ ਡੰਡਾ।
ਡਰ ਗਈ ਕਿ ਨਹੀਂ ਅਮਨ? ਤੂੰ ਡਰ ਗਈ ਐ?
ਐਵੇਂ ਡਰ ਗਈ ਆ, ਬੂਹਾ ਕਿੱਧਰ ਮਾਰਿਆ?
ਡਰ ਗਈ ਐ?
ਉਹ ਡਰ ਗਿਆ ਜਿਹੜਾ ਤੇਰਾ ਭਰਾ ਬੂਹਾ ਮਾਰ ਕੇ ਬਹਿ ਗਿਆ। ਖੋਲ ਹਾਂ ਬੂਹਾ ਏਦਾਂ ਹੀ ਆ ਤੇ।
ਖੜਕਾ ਬੂਆ।
ਕਰ ਹਿੰਮਤ, ਖੋਲ ਹਾਂ, ਬਾਹਰ ਆ ਹਾਂ।
ਫੇਰ ਠੋਕੀ, ਫੇਰ ਠੋਕੀ ਨਹੀਂ ਤੋਰ ਪੇਟੇ ਕੌਣ ਕੜਾ ਦਿਆ ਭਾਵਨਾ ਏਦਾਂ ਕੁੱਟਦਾ। ਟੈਕ ਕਰੋ ਉਹਨਾਂ ਨੂੰ, ਚੱਕ ਦੋ ਗਰੀਬੀ।
ਆ ਹੁਣ ਬਾਹਰ ਉਹਨਾਂ ਦੇ ਹਿੰਮਤ ਤੇ ਬਾਹਰ ਆ। ਹੁਣ ਵੱਜੀ।
ਨਹੀਂ।
ਯੈਸ।
ਮੈਂ ਪ੍ਰੈਸ ਹੀ ਫੜ ਗਈ।
ਨਹੀਂ ਰੱਸੀ ਰੱਸੀ ਕਾਈ ਹੁਣ ਇਹਨੂੰ ਵੀ ਕਹਿੰਦੇ ਨਹੀਂ ਮਿਲਣੀ ਕਿਆ?
ਹੈ। ਨਹੀਂ ਮਿਲਣੀ ਕਹਿ ਗੁਰਦੀਪ।
ਮੈਂ ਤੁਹਾਨੂੰ ਕਿਹਾ ਵਾ ਤੈਨੂੰ ਛੱਡ
ਗੱਡੀ ਕਿਸੇ ਨੂੰ ਨਹੀਂ ਕਹਿ ਮਿਲਣੀ, ਐਵੇਂ ਤੇਲ ਬਾਲੀ ਜਾਂਦੇ ਆ।
ਮੰਮੀ ਦਾ ਆਰਡਰ।
ਸਾਨੂੰ ਮਹੀਨਾ ਹੋ ਗਿਆ ਅਸੀਂ ਸਵਿਫਟ ਚ ਸੌਂਦੇ ਤੇ ਸਾਡਾ ਕਿਸੇ ਨੂੰ ਤਰਸ ਨਹੀਂ, ਸਾਡੇ ਲਈ ਵੀ ਸੋਚਣਾ। ਅਸੀਂ ਨਹੀਂ ਚਲਾਈ ਹਲੇ ਤੱਕ ਫੋਰਚੂਨਰ।
ਤੇ ਮੈਂ
ਅਸੀਂ ਤਾਂ ਬਹਿ ਕੇ ਨਹੀਂ ਵੇਖਿਆ ਚਾਹੀ ਤਰ੍ਹਾਂ। ਤੇ ਤੁਹਾਡੇ ਦੋਵੇਂ ਭੈਣ ਭਰਾਵਾਂ ਦੀ ਲੜਾਈ ਐ, ਮੈਂ ਲੈ ਜਾਣੀ ਗੱਡੀ, ਮੈਂ ਲੈ ਜਾਣੀ, ਮੈਂ ਲੈ ਜਾਣੀ। ਹਾਂ, ਮਾਰੀ ਜਾਂਦੇ ਗੱਲ।
ਛੇਤੀ ਬੋੜਦਾ ਹੀ ਨਹੀਂ।
ਮੈਂ ਬਾਹਰ ਦਾ ਨਹੀਂ ਲਿਆਉਣਾ ਹੁਣ।
ਚਲਾਊਗਾ ਗੱਡੀ ਆ ਤੁਹਾਡੀ
ਆਹੋ।
ਨਿੱਕੇ ਨੇ ਹੱਥ ਵੀ ਲਵਾ ਦੇ ਪਹਿਲੇ ਹਫ਼ਤੇ ਹੀ।
ਆਹੋ।
ਵੋਟਾਂ ਪਾ ਲਓ ਨਿੱਕਾ ਚਲਾਊਗਾ। ਪਹਿਲੇ ਹਫ਼ਤੇ ਤੇ ਨਿੱਕੇ ਦੇ ਕੰਨਾਂ 'ਚ ਰੰਗ ਉੱਡ
ਹਾਂ।
ਕੰਨਾਂ 'ਚ ਰੰਗ।
ਆਪਾਂ ਵਧੀਆ ਟੌਰ ਨਾਲ ਦਾ ਸਵਿਫਟ ਤੇ ਵਧੀਆ।
ਉਹਦਾ ਸਨੈਪਚੈਟ ਬੰਦ ਹੋ ਜਾਂਦੀ।
ਦੇਖ ਲਓ ਕੀ ਜ਼ਮਾਨਾ ਆ ਗਿਆ। ਅੱਜ ਮੈਂ ਮੇਰੇ ਭਰਾ ਨੂੰ ਨਾਰੀਅਲ ਪਾਣੀ ਪਿਉਣ ਲੈ ਕੇ ਚੱਲੀ ਹਾਂ। ਇਹ ਮੇਰੇ ਮਗਰ ਬਹਿ ਕੇ ਮੇਰੇ ਨਾਲ ਨਾਰੀਅਲ ਪਾਣੀ ਪੀਣ ਜਾਊਗਾ। ਓ how.
मैं हूँ और ये मेरी मम्मी है, ये मम्मी की कुड़ी है और ये आज मुझे नारियल पानी स्पॉन्सर कर रही हैं। ठीक है मम्मी?
ਕੁਛ ਹੋਰ ਨਹੀਂਗਾ?
ਬਸ ਕੁਛ।
ਨਾਰੀਅਲ ਪਾਣੀ ਤੈਨੂੰ ਉੱਥੇ ਗਾ ਵਿਹਲੇ ਨੂੰ।
ਹਾਏ ਗਰਮੀ।
ਕਦੀ ਤੈਨੂੰ ਜੂਸ ਚਾਹੀਦਾ, ਕਦੀ ਤੈਨੂੰ ਕੌਫੇ ਚਾਹੀਦੇ, ਕਦੀ ਤੈਨੂੰ ਕੁਛ ਚਾਹੀਦਾ ਵਾ।
ਲਵ you ਅੰਨੇ ਮੰਮੀ।
ਕੀ ਗੱਲ ਆ, ਤੇਰਾ ਢਿੱਡ ਆ ਕਿ ਖੂਹ ਆ?
ਖੂਹ ਲਾ ਲਓ ਤੁਸੀਂ।
ਆਹੋ।
ਖੂਹ ਕਦੇ ਭਰੇ ਆ? ਤੁਸੀਂ ਭਰੋ।
ਸਾਡੇ ਤਾਂ ਭਰੇ ਹੀ ਆ।
Thank you, love you. ਇਹ ਕਾਕਾ ਆ, ਇਹ ਵੀ ਨਾਰੀਅਲ ਪਾਣੀ ਦੀ ਮੰਗ ਕਰਦਾ ਪਰ ਇਹਨੂੰ ਨਹੀਂ ਮਿਲਣਾ।
ਚੱਲੀਏ, ਚਲੋ।
ਜਦੋਂ ਕਿਹਾ ਸੀ ਉਦੋਂ ਤਾਂ ਉੱਠਿਆ ਨਹੀਂ, ਹੁਣ ਜੇ ਮੈਂ ਉਹਨੂੰ ਲੈ ਕੇ ਤੁਰ ਪਈ ਆ ਤਾਂ ਹੁਣ ਉੱਠ ਕੇ ਆ ਗਿਆ ਵਾ।
ਉੱਠ ਤਾਂ ਮੈਂ ਮੈਂ ਤਾਂ ਮਗਰ ਹੀ ਬਹਿਣਾ, ਮੰਨੀ ਡਰਾਈਵ ਕਰੂ, ਚਾਬੀ ਮੇਰੇ ਕੋਲ ਥੋੜੀ ਆ।
ਉਹ ਆ ਰਹੇ ਨੇ ਮੋਟਰਸਾਈਕਲ।
ਪਤਲੀ ਹੋ ਗਈ, ਪਤਲੀ ਐ ਸੂਟਾਂ ਦੇ ਵਿੱਚ ਪਤਲੀ ਪਤਲੀ ਲੱਗਦੀ ਉਹਨਾਂ ਦੀ।
ਹੁਣ ਗੱਡੀ ਦੇ ਅੱਗੋਂ ਪਾਸੇ ਨਹੀਂ ਗਈ।
ਡਾਈਟਿੰਗ ਡਾਈਟਿੰਗ ਕਰੀ ਜਾ ਰਹੀ ਆ, ਕਸਰਤ ਦੇ ਬਾਵਜੂਦ ਡਾਈਟਿੰਗ।
ਜੀ ਸਪਾਂਸਰ ਹੋਣ ਲੱਗਾ ਕਰਦੀ ਨਾਰੀਅਲ, ਤੁਸੀਂ ਵੀ ਪੀਓਗੇ ਵਿੱਚ?
ਇੱਕ ਨਾਰੀਅਲ ਪੀਣ ਦੀ ਮਾਰੀ ਬਹਿ ਗਿਆ ਤੇ ਉਂਝ ਜੇ ਇਹਨੂੰ ਕਹਿਣਾ ਸੀ, ਮੰਮੀ ਕਹੀ ਜਾਂਦੀ ਸ਼ਹਿਰ ਜਾੜੇ ਵਾਲੀ
ਜਦੋਂ ਮੈਂ ਸਵੇਰ ਦਾ ਕਹੀ ਜਾਂਦੀ ਸੀ, ਉਦੋਂ ਦਾ ਉੱਠਿਆ ਨਹੀਂ ਇਹ। ਉਦੋਂ ਮੈਂ ਕਿਹਾ ਉਹਦੀ ਚੁੰਨੀ ਡਾਈ ਕਰਾ ਕੇ ਲਿਆ ਦੇ, ਨਾ ਮੈਂ ਤਾਂ ਉੱਠ ਹੀ ਨਹੀਂ ਸਕਦਾ।
ਤੇ ਇੱਕ ਨਾਰੀਅਲ
ਉਹ ਤੁਹਾਡਾ ਬੁਟੀਕ ਤੁਹਾਡੇ ਕੰਮ ਆ, ਮੈਂ ਕਰੀ ਜਾਣਾ ਤੁਹਾਨੂੰ ਪ੍ਰਮੋਸ਼ਨ ਮੈਂ ਕਰਦਾ ਤੁਹਾਡੀ।
ਤੇ ਕੀ ਗੱਲ ਆ, ਤੂੰ ਨਾਲ ਨਹੀਂ ਜਾ ਸਕਦਾ ਗਾ?
ਨਾਲ ਨਹੀਂ ਜਾ ਸਕਦਾ ਗਾ।
ਮੈਨੂੰ ਕਿਹੜਾ ਤੁਹਾਡੀ ਪ੍ਰਮੋਸ਼ਨ ਤੋਂ ਪੈਸੇ ਮਿਲਦੇ ਆ? ਨਾਰੀਅਲ ਪਾਣੀ ਬਚਣਾ ਗੱਲਾਂ।
ਲੈ
ਕਿਉਂ ਨਾਰੀਅਲ ਪਾਣੀ ਵੱਜਦਾ ਵਾ?
ਅੱਜ ਦੇ ਸਮੇਂ 'ਚ ਨਾਰੀਅਲ ਪਾਣੀ ਬਹੁਤ ਵੱਡੀ ਚੀਜ਼ ਆ ਬ੍ਰਦਰ।
ਨਿਗਾਹ ਦੇ ਗੱਡੀ ਹੁਣ ਉਹਨੇ ਰਾਹ ਦਿੱਤਾ ਭਾਈ ਆ ਉਦੋਂ ਆ।
ਤੇ ਜਿਹੜਾ ਜਿਹੜਾ ਜੂਸ ਪੀਣਾ ਤੇ ਕੌਫੀਆਂ ਪੀਣਾ ਤੇ ਉਹ ਪੀਣਾ, ਉਹ ਕਿੱਥੋਂ ਪੀਣਾ ਵਾ?
ਉਹ ਤਾਂ ਘਰ ਦੀ ਡਾਈਟ ਆ, ਉਹ ਤੇ ਨਹੀਂ।
ਕਾਹਲੀ ਕਾਹਲੀ ਦਾ ਕੰਮ ਸ਼ੈਤਾਨ ਦਾ ਹੁੰਦਾ, ਮੈਂ ਆਰਾਮ ਨਾਲ ਕੱਢਦੀ ਹੁੰਦੀ ਆ।
ਅਗਲਾ ਭਾਵੇਂ ਥੱਲੇ ਡਿੱਗ ਪਏ।
ਤੇ ਡਿੱਗ ਪਏ ਤੇ ਡਿੱਗ ਪਏ।
ਡਿੱਗ ਪਏ ਤੇ ਰੋਕ ਵੀ ਸਕਦਾ ਹੀ ਆ ਫਿਰ।
ਹਾਂ
ਥੱਕ ਜਾਣਾ ਹੀ ਇਹਨਾਂ ਨੇ।
ਅੱਕੀਆਂ ਅੱਕੀਆਂ ਸੜੀਆਂ ਵੀ ਆਟ ਹੋਣੀ ਤੋਂ ਕੀਤਾ ਤੁਰ ਤੁਰੀਆਂ ਹੁੰਦੀਆਂ ਦੋਵੇਂ। ਨਾਰੀਅਲ ਖਿੱਚੀ ਲਿਆਉਂਦਾ ਇਹਨਾਂ, ਤੈਨੂੰ ਪਤਾ ਨਾਰੀਅਲ ਪਾਣੀ ਇਹਨਾਂ ਦੋਵਾਂ ਨੂੰ।
ਹਾਏ ਹਾਏ, ਜਵਾਕਾਂ ਲਈ ਕੁਝ ਫੇਰ ਕਰਾ ਲਈ।
ਦੇਖੀ ਦੋਵੇਂ। ਹਾਏ ਗੁਰਦੀਪ ਵੇਖੀ, ਹੁਣ ਤਾਂ ਬੋਲਣਾ ਨਹੀਂ। ਗੁਰਦੀਪ ਤਾਂ ਟੌਰ ਨਾਲ ਤੁਰੀ ਜਾਂਦੀ ਨਾ, ਤਾਂ ਮੰਮੀ ਵੇਖੀ
ਮੰਮੀ ਦਾ ਤਾਂ ਹੱਥ ਛਲਕੀਆਂ ਹੁੰਦੀਆਂ।
ਯਾ ਇਹਨੂੰ ਪਤਾ ਲੱਗ ਗਿਆ ਵੀਡੀਓ ਬਣਾਈ ਜਾਂਦਾ ਅੱਗੋਂ।
ਹਾਂਜੀ, ਬਸ ਇਹਦੇ ਚ ਖੋਆ ਪਾ ਲਓ।
ਹਾਂ, ਕਦੀ ਉੱਤੇ ਕਦੀ ਉੱਤੇ।
ਸਾਨੂੰ ਨਾਰੀਅਲ ਪਾਣੀ ਖਿੱਚ ਲਿਆ, ਖਿੱਚ ਲਿਆ ਅਸੀਂ ਦੂਰੋਂ।
ਹਾਏ ਰੱਬਾ,
ਮੈਂ ਇਹਨੂੰ ਕਿਹਾ ਚੱਲ ਉੱਤੇ ਉਹ ਜੂਸ ਜਾਸ ਪੀਂਦੇ ਤੈਨੂੰ ਉਹ ਪਿਆਜ਼ ਨਹੀਂ ਪਾਣੀ ਪੂਣੀ ਤਾਂ ਦੇਣਗੇ ਵੀ ਦਵਾ ਦਾ ਤੁਰ ਪਾ ਥੋੜਾ ਹੀ ਰਹਿ ਗਿਆ ਫੇਰ ਤੁਰਿਆ
ਹਾਂ
ਹਾਏ ਵੇ
ਉਤੋਂ।
ਹਾਏ ਓਏ ਰੱਬਾ, ਦੱਸ ਦਿੰਦੀ।
ਮੰਮੀ ਦਾ ਹਾਲ।
ਇੰਨੀ ਗਰਮੀ ਬਾਹਲੀ ਆ, ਤੁਰਿਆ ਨਹੀਂ ਜਾਣ ਡਿਆ, ਸੰਗ ਸੁੱਕਦਾ।
ਅੱਜ ਤਾਂ ਬਾਹਰ ਮੈਂ ਨਹੀਂ ਤੈਨੂੰ ਕਿਹਾ ਅੱਜ ਮੇਰਾ ਸਾਹ ਹੀ ਸਾਹ ਹੀ ਚੜੀ ਜਾਂਦਾ।
ਹਾਏ, ਇੰਨੇ ਦੇਣਾ ਪਾਣੀ ਵੀ ਲੈ ਲਈਏ।
ਕੀ ਆ?
ਉਹ ਆਵਾ ਆਵਾਕਾਡੋ ਸ਼ੇਕ ਦੇ ਦੇ ਇੱਕ, ਦੇ ਦੇ।
ਕਿਉਂ
ਜਵਾਕਾਂ ਦਾ ਉਹਨਾਂ ਨੂੰ ਕਿਹੜਾ ਪਤਾ ਲੱਗਣਾ?
ਜਵਾਕਾਂ ਦਾ ਵਾ
ਮੈਨੂੰ ਪਤਾ ਜਵਾਕਾਂ ਦਾ ਉਹਨਾਂ ਨੂੰ ਕਿਹੜਾ ਪਤਾ ਲੱਗਣਾ। ਥੋੜਾ ਥੋੜਾ ਪੀ ਲੈਣਾ ਮੈਂ।
ਤੇ ਤੂੰ ਅੱਗੇ ਪੀ ਲਿਆ ਨਾ ਆਪਦਾ, ਤੇਰਾ ਢਿੱਡ ਆ ਕਿ ਖੂਹ ਆ? ਇਸੇ ਛੱਪੜ ਹੀ ਲਾਇਆ ਤੂੰ।
ਦੇ ਦੇ, ਕੁਛ ਨਹੀਂ ਹੁੰਦਾ।
ਕੁਛ ਕਿਉਂ ਨਹੀਂ ਹੁੰਦਾ ਕਦੇ? ਜਵਾਕ ਜਿਹੜੇ ਰੋਂਦੇ ਆ ਉਹਨਾਂ ਨੇ ਆਣ ਕੇ ਉਹਦੇ ਗਿਣ ਲੈਣੇ ਆ।
ਮਾਵਾਂ ਨੂੰ ਪੁੱਤ ਪਿਆਰੇ, ਮਾਵਾਂ ਨੂੰ ਪੁੱਤ ਪਿਆਰੇ ਹੀ ਹੁੰਦੇ ਆ। ਤੁਸੀਂ ਵੀ ਪਿਆਰ ਵਿਖਾ।
ਆਹ ਤੇ ਮਾਂ ਮਾਂ ਉਹਨਾਂ ਜਵਾਕਾਂ ਲਈ ਵੀ ਲੈ ਕੇ ਚੱਲੀ ਆ। ਮਾਂ ਨੂੰ ਸਾਰੇ ਜਵਾਕ ਪਿਆਰੇ ਹੁੰਦੇ ਆ।
ਮੈਂ ਤਾਂ ਤੇਰਾ ਜੇਠਾ ਪੁੱਤ, ਮੈਨੂੰ ਫੜਾ।
ਆਹੋ, ਜੇਠੇ ਪੁੱਤ ਦਾ ਇੱਕ ਦਾ ਹੀ ਨਹੀਂ ਢਿੱਡ ਭਰਨਾ, ਦੂਜਿਆਂ ਦਾ ਵੀ ਭਰਨਾ।
ਲਓ ਵੀ ਗੁਰਸ਼ਰਨ ਨੂੰ ਅਸੀਂ ਨਾਰੀਅਲ ਪਾਉਣ ਲਿਆਏ ਆ। ਇਹ ਸਾਡਾ ਸਭ ਤੋਂ ਛੋਟਾ ਜਵਾਕ। ਤੁਸੀਂ ਵੇਖ ਸਕਦੇ ਹੋ ਸਾਡਾ ਨਿੱਕਾ ਜਵਾਕ ਸ਼ੇਕ ਪੀ ਰਿਹਾ। ਇਹਨੇ ਨਾਰੀਅਲ ਪਾਣੀ ਦੀ ਜਗ੍ਹਾ ਸ਼ੇਕ ਪੀਤਾ ਹੁਣ ਵੇਖੋ ਹੈ, ਨਾਲ ਉਹਦੀ ਭੈਣ ਪੀ ਰਹੀ ਆ।
ਧੋਖਾ ਕਰਨ ਲੱਗੇ ਸੀ
ਅਸੀਂ ਕੋਈ ਧੋਖਾ ਨਹੀਂ ਸੀ ਕੀਤਾ ਤੁਹਾਡੇ ਨਾਲ।
ਮੰਮੀ, ਧੋਖਾ ਹੀ ਨਾ।
ਸਾਨੂੰ ਤਾਂ ਨਾਰੀਅਲ ਪਾਣੀ ਕਹਿ ਕੇ ਆਏ ਆ ਤੁਸੀਂ, ਤੇ ਇੱਥੇ ਤੁਸੀਂ ਆਵੋਕਾਡੋ ਦੇ ਸ਼ੇਕ ਪੀਂਦੇ ਫਿਰਦੇ ਆ।
ਮੈਂ ਵੀ ਦਾ ਮਾਰ ਲਿਆ।
ਹੁਣ ਕੀ ਛੱਡਿਆ ਵਾ ਜਿਹੜਾ ਪੀਣਾ?
ਕੁਛ ਨਹੀਂ ਮਿਲਣਾ। ਕਿੱਡਾ ਤੇਰਾ ਰੋਡ ਤੇ ਪਿਆ ਲਫਾਫੇ ਵਰਗਾ ਮੂੰਹ ਆ, ਤੇ ਤੈਨੂੰ ਮੈਂ ਪਿਆਵਾਂ ਆਵਾਕਾਡੂ। ਨਹੀਂ ਮਿਲਣਾ ਮੰਮੀ, ਨੋ, ਨੈਵਰ ਐਵਰ। ਜੈ ਸ੍ਰੀ ਅਕਾਲ।
ਦੁਕਾਨਾਂ।
ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਆ, ਗੋਡ ਨੇ ਸਾਨੂੰ ਅੱਜ ਬਲੈਸ ਕੀਤਾ ਆ। ਕਿਹਦੇ ਨਾਲ?
ਆ ਇੱਥੇ ਰੱਖ।
ਫਰਿੱਜ ਦੇ ਨਾਲ।
ਇੰਨੀ ਅੰਗਰੇਜ਼ੀ ਕਿਵੇਂ ਆ ਗਈ?
ਫਰਿੱਜ ਦੇ ਨਾਲ। ਤੁਹਾਨੂੰ ਪਤਾ ਮੇਰੇ ਅੰਦਰ ਬਹੁਤ, ਮੈਂ ਕੱਢਦਾ ਹੀ ਨਹੀਂ।
ਉਹ ਵੀਰੇ, ਮੈਂ ਨਾ ਰਹਿਣ ਲੱਗ ਗਿਆ ਅੰਗਰੇਜ਼ੀ।
ਹਾਂਜੀ ਹਾਂ, thank you so much better skill ਦੇ ਓਨਰ ਸਨੋਵਰ ਉਹ ਸਿਮਰ ਸਿਮਰ ਗਿੱਲ, ਸਿਮਰ ਗਿੱਲ ਵੀਰ ਜੀ ਨੇ ਸਵਾਈ ਮਾਰ ਕੇ ਸਾਡਾ ਕਾਰਡ ਹੀ ਖਾਲੀ ਕਰਤਾ ਵੀਰ ਮੇਰਿਆਂ ਨੇ। ਚਾਰ ਹਜ਼ਾਰ ਰੁਪਈਆ ਸਾਨੂੰ ਨਾਲ ਨਗਦੀ ਦਿੱਤਾ ਜਾਏਗਾ। ਇਹ ਜਿਹੜਾ ਲੱਤ ਦੇ ਉੱਤੇ ਲੱਤ ਰੱਖ ਕੇ ਬੈਠਾ, ਕਈਆਂ ਕੁੜੀਆਂ ਦੇ ਦਿਲ ਤੋੜਨ ਤੋਂ ਬਾਅਦ, ਬਦਤਮੀਜ਼ੀਆਂ ਨਾਲ ਗੱਲ ਕਰਨ ਤੋਂ ਬਾਅਦ, ਇੱਥੇ ਲਵੀ ਢੀਂਡਸਾ।
ਮੇਰਾ ਚਹੇਤਾ
ਉਹ ਲਵੀ ਢੀਂਡਸਾ, ਕੀ ਨਾਮ ਭਾਈ ਤੁਹਾਡਾ ਭਾਜੀ?
ਕੁਕਰੇ ਨੀ ਸਟਾਰਬਕ ਦੀ ਕਾਫੀ।
ਕਾਪੀ ਆ।
ਕੱਲੇ ਕਾਪੀ ਲਿਆ ਕੇ ਛੱਡ ਦੇ, ਦੱਸ ਕਮਾਲ ਹੋ ਗਈ।
ਅੱਜ ਪੰਜਾਹ ਪਰਸੈਂਟ ਆਫ ਆ ਨਾ।
ਅੱਛਾ, ਆਈ ਆਪਣੇ ਦੇ ਕੇ ਕੱਪ ਆ ਗਏ।
ਜੂਆ ਫੜੇ।
ਸਾਡਾ ਤਿੰਨਾਂ ਭੈਣਾਂ ਦਾ। ਓ ਮਾਈ ਗੁੱਡਨੈਸ, ਆ ਤਾਂ ਹੌਲਾ ਜਿਹਾ ਹੀ ਆ।
ਨਾਈਸ ਆ ਪਰੇ।
ਨਾਈਸ। ਮੇਰਾ ਆ ਆ ਮੇਰਾ।
ਇਹ ਤਾਂ ਕੈਰੀ ਕਰਨ ਨੂੰ ਆ।
ਇਹ ਮੇਰਾ। ਚਲ ਆ ਵੇਖ ਲੈ, ਜੇ ਇਹ ਵਧੀਆ ਲੱਗਾ ਮੈਂ ਇਹ ਰੱਖ ਲੂੰ ਚੰਗਾ।
ਇਹ ਵੀ ਨਹੀਂ ਮਿਲਣਾ ਤੈਨੂੰ, ਇਹ ਵੀ ਮੇਰਾ।
ਐਵੇਂ ਤੇਰਾ, ਇਹ ਮੇਰਾ। ਔਰ ਰੱਖ ਲੈ ਗੁੱਗੂ, ਤੂੰ ਨਿੱਕਾ ਜਿਹਾ, ਤੂੰ ਉਹ ਜਿੱਡਾ ਕੁ ਤੇਰਾ ਸਾਈਜ਼ ਓਡਾ ਕੁ ਠੀਕ ਆ। ਆਹ ਮੇਰਾ, ਇਹ ਮੇਰਾ।
ਆ ਸੋਹਣਾ ਸਾਰਿਆਂ ਨਾਲੋਂ।
ਨਹੀਂ, ਆ ਦੇ, ਆ ਦੇ। ਓਏ ਦੇ ਦੇ ਵੇ, ਦੇ ਦੇ। ਟੋਟੂ ਅੰਨਿਆ।
ਲੈ ਤੋੜਤਾ।
ਲੈ ਗਈ ਉਹਦੀ।
ਤੋੜਤਾ।
ਰਬੜੀ ਲੈ ਗਈ।
ਲਓ ਵੀ ਭਾਈ, ਜ਼ਰੂਰੀ ਸੂਚਨਾ ਦੱਸ ਦਿੱਤੀ ਜਾਵੇ, ਅੱਜ ਸਟਾਰਬਕ ਤੇ ਪੰਜਾਹ ਪਰਸੈਂਟ ਆਫ ਜੇ ਇਹਨਾਂ ਦੇ ਐਪ ਤੇ। ਤੇ ਇਹ ਵੀਰ ਹੋਣੀ ਲੰਗਰ ਸਮਝ ਕੇ ਇੱਥੇ ਆ ਗਏ ਨੇ ਹੌਲੀ ਜੇ।
ਅੱਜ ਮੋਟੇ ਵੱਲੋਂ ਪੂਰੀ ਸੇਵਾ ਕੀਤੀ ਜਾ ਰਹੀ ਹੈ।
ਹੈਂ?
ਕਿਉਂਕਿ ਸੱਤ ਤੇ ਅੱਠ ਤਰੀਕ ਨੂੰ ਸੇਵਾ ਕਰ ਸਕਦਾ ਸੀ ਇਹ।
ਇਹ ਮੈਂ ਕਿਹਾ ਹੈ।
ਅੱਜ ਇਹ ਸੇਵਾ ਕਰ ਰਿਹਾ ਸਾਡੀ।
ਆਹੋ ਚਲੋ।
ਸੱਤ ਅੱਠ ਤਰੀਕ ਨੂੰ ਮੌਕਾ ਦਿੱਤਾ ਗਿਆ।
ਨਹੀਂ ਮੈਂ ਉਹ ਨਹੀਂ, ਮੈਨੂੰ ਭਰਾਵਾ ਅਸਲ ਦੇ ਵਿੱਚ ਪਤਾ ਕੀ ਚੱਕਰ ਸੀ, ਮੈਨੂੰ ਕਿਸੇ ਨੇ ਕਿਹਾ ਸੀ ਪਾਂਦੇ ਨੇ, ਉਹ ਕਹਿੰਦਾ ਸੀ ਜਦੋਂ ਤੇਰੀ ਮਾਤਾ ਠੀਕ ਹੋ ਗਈ ਨਾ, ਦੋ ਤਿੰਨ ਬੰਦਿਆਂ ਨੂੰ ਕਹਿੰਦਾ ਖਵਾ ਦੀ ਕੋਈ ਨਾ ਕੋ।
ਅੱਛਾ, ਉਹ ਵੀ ਸਟਾਰਬਕਸ ਤੋਂ।
ਹਾਂ, ਫਿਰ ਮੈਂ ਕਿਹਾ ਚੱਲ ਖਵਾ ਦਿਆਂ ਵੀਰ ਭਰਾਵਾਂ ਨੂੰ, ਮੇਰੇ ਭਰਾ ਬੈਠੇ ਆ ਤੇ ਮੈਂ ਕਿਹਾ ਇਹਨਾਂ ਨੂੰ ਖਵਾ ਦਈਏ ਕੋਈ ਨਾ ਕੋਈ।
ਯਾਰ ਕਰੋ ਪਰਮਾਤਮਾ ਦਾ ਮਾਤਾ ਠੀਕ ਕੀਤੇ ਆ ਤੇ ਉਸ ਖੁਸ਼ੀ ਦੇ ਵਿੱਚ ਸਟਾਰਬਕਸ ਸਾਨੂੰ ਜਿਹੜੀ ਤੂੰ ਪਾਰਟੀ ਕਰ।
ਆਹੋ। ਆਹ। ਮੈਂ ਕਿਹਾ ਉਹ ਕਹਿੰਦੇ ਕੋਈ ਹਾਂ, ਉਹ ਕਹਿੰਦੇ ਗਰੀਬ ਜੇ ਬੰਦਿਆਂ ਨੂੰ ਖਵਾ ਦੇ। ਮੈਂ ਕਿਹਾ ਮੇਰੇ ਨਾਲ ਦੇ ਤਾਂ ਗਰੀਬ ਆ ਤੇ ਕੌਣ ਆ, ਤੇ ਮੈਂ ਕਿਹਾ ਮੈਂ ਖਵਾ ਹੀ ਦੇਵਾਂ।
ਅਸੀਂ ਵੀ ਅੱਜ
ਆਹੋ ਬਸ।
ਇਹ ਨਹੀਂ ਬੋਲਣਾ ਚਾਹੀਦਾ।
ਆਹੋ, ਬਾਕੀ ਤੂੰ ਵੇਖ ਕੁੜੀਆਂ ਵੇਖੀ ਜਾਂਦਾ ਏ, ਬਦਤਮੀਜ਼ ਓਏ, ਉਹ ਕੁੜੀਆਂ ਵੇਖੀ ਜਾਂਦਾ ਏ, ਕਿੱਡਾ ਮਾੜਾ। ਵੇਖ ਲੈ ਲੁੱਚਾ ਮੈਂ ਨਹੀਂ।
ਨਹੀਂ, ਬੰਦਾ ਬਹੁਤ ਗੁੱਡ।
ਮੈਂ ਹੁਣੇ ਮੈਂ ਵਿਖਾਤੀ, ਵੇਖ ਲੈ।
ਉਹ ਤਾਂ ਉਹ ਕਈ ਵਾਰ
ਆ ਵੇਖ ਲੈ, ਫੇਰ ਵੇਖੀ ਜਾਂਦੇ ਆ ਵੇ ਓਏ, ਉਹ ਸਕਰੋਲ ਕਰਦੇ ਅੱਗੋਂ ਕੁੜੀਆਂ ਹੀ ਆਈ ਜਾਂਦੀਆਂ।
ਇਹਨੂੰ ਨਵਾ ਦੇ ਕੰਮ ਹੀ ਹੈ, ਫੋਨ ਤੇ ਲੱਗੇ ਰਹਿੰਦੇ ਸਾਰੀ ਦਿਹਾੜੀ।
ਮੈਂ ਕਿਉਂ ਨਵਾਵਾਂ? ਨਵਾ ਦੇ ਬੇਬੇ, ਬਾਈ ਬਣਿਆ। ਨਵਾ ਦੇ, ਨਵਾ ਦੇ, ਨਵਾ ਦੇ।
ਘਰੇ ਟਿਕ ਜਾ ਕਰੋ ਕਦੇ।
ਬੀਬੀ ਨੂੰ ਲੈ ਆਣਾ ਸੀ ਚੰਡੀਗੜ੍ਹ ਨਾਲ। ਵੈਸੇ ਅੱਜ ਆਫਰ ਆਈ ਸੀ, ਬੀਬੀ ਗਈ ਕਾਹਦਾ ਨਹੀਂ? ਬੀਬੀ ਨੂੰ ਕਿੱਥੇ ਗਈ ਬੀਬੀ?
ਮੇਰਾ ਮੇਰਾ ਚੰਡੀਗੜ੍ਹ
ਹੈਂ, ਸ਼ਾਪਿੰਗ ਕਰਾ ਲਈ, ਵਿਆਹ ਆ ਗਿਆ ਨਾਲੇ ਬੀਬੀ।
ਆਹ ਕਰਾ
ਹੂੰ
ਮੰਮੀ ਦਾ ਪਹਿਲਾਂ ਸੂਟ ਸਵਾਇਆ ਪਿਆ ਕਰੀਮ ਰੰਗ ਦਾ।
ਲਿਆ।
ਸੂਟ ਸਵਾ ਲਿਆ?
ਆਹ।
ਚੱਲ ਜਾਣੇ। ਚੰਗਾ, ਮੈਂ ਚੱਲਾਂ ਹੁਣ ਮੋਗੇ।
ਟੱਚ ਕਰੋ।
ਦਵਾਓ ਇਹਨੂੰ ਝੂਟਾ।
ਚੱਲ ਬੀਬੀ ਚੱਲੀਏ ਚੰਡੀਗੜ੍ਹ ਹੀ ਪੱਕਾ? ਚੱਲ ਵੀ ਲੈ ਚੱਲੀ ਨਾਲ ਹੀ।
ਚੱਲ ਚਾਚਾ, ਚਾਚਾ ਸਾਡਾ ਮੇਨ ਆ ਉਰੇ।
ਮੁਬਾਰਕਾਂ। ਲੈ ਸਾਰੇ ਮੇਨ ਆ ਯਾਰ ਸਾਡਾ।
ਕਿਸੇ ਕਿਸੇ ਨੇ ਵੀ ਆਉਣਾ ਉਰੇ, ਇਹ ਚੰਡੀਗੜ੍ਹ ਤੋਂ ਲੁਧਿਆਣਾ ਰੋਡ ਤੇ ਆ, ਖਮਾਣੋ ਪਿੰਡ 'ਚ। ਰਾਜ ਰੋਇਲ ਨਾਮ ਆ ਢਾਬੇ ਦਾ।
ਕਿਹੜਾ ਢਾਬਾ? ਹਾਂ, ਰਾਜ ਰਾਇਲ ਢਾਬਾ ਵੇਖ ਲਓ।
ਜਿਹੜਾ ਵੀ ਜਿਹੜਾ ਵੀ ਸਨੋਵਰ ਦਾ ਉਰੇ ਆ ਕੇ ਰੈਫਰੈਂਸ ਦਊਗਾ, ਤੁਹਾਨੂੰ ਵੀਹ ਪਰਸੈਂਟ ਲੈਸ।
ਨਹੀਂ ਨਹੀਂ, ਮੋਹਣਾ ਬਾਈ ਸਾਡਾ ਜਿੰਦਾਬਾਦ ਆ, ਭਰਾ ਜਿੰਦੇ ਵਾਸਤੇ ਰਹਿਣ ਲਓ ਜੀ। ਬਹੁਤ ਓਕੇ ਰਿਪੋਰਟ ਕਰਾਈ ਪਈ ਜਮਾ, ਮੈਂ ਕਹਿਣਾ ਤੁਸੀਂ ਆਹ ਵੇਖ ਸਕਦੇ ਹੋ ਯਾਰ, ਭਰਾ ਸਾਡਾ ਓਕੇ, ਬੰਦਾ ਸਾਡਾ ਓਕੇ ਤੇ ਓਕੇ ਰਿਪੋਰਟ ਕਿਉਂ ਨਾ ਹੋਊਗੀ।
ਵੀਹ ਵੀਹ ਤੇ ਓਕੇ ਆ। ਖਾਣਾ ਪੀਣਾ ਵੀ ਇੱਕ ਨੰਬਰ ਆ।
ਹੁਣ ਖਵਾਉਣਾ ਮੈਨੂੰ ਕੀ, ਤੈਂ ਤੋਰ ਦੇਣਾ ਹੁਣ।
ਕੀ ਖਾਣਾ ਦੱਸ?
ਲੈ ਤਾਂ ਬੰਦਾ ਪੁੱਛੇ ਥੋੜਾ, ਖਵਾਈ ਦਾ ਹੁੰਦਾ, ਪੁੱਛੇ ਥੋੜਾ ਹੁੰਦਾ ਵੀ ਬਾਈ। ਸਹੀ ਗੱਲ ਚਾਚਾ ਜੀ।
ਜੋ ਖਾਏਂਗੇ।
ਕੀ ਬਾਤ ਹੈ ਯਾਰ, ਮੌਲ ਇੱਕ ਨੰਬਰ ਕਰਾਇਆ।
ਕੋਈ ਕੋਈ ਬਰਥਡੇ ਪਾਰਟੀ, ਕਿਸੇ ਨੇ ਵਿਆਹ ਕਰਨਾ ਤਾਂ ਰੀਜ਼ਨੇਬਲ।
ਤੇ ਮੁੱਕ ਦੀ ਗੱਲ ਆ ਯਾਰ, ਮੁੱਕ ਦੀ ਗੱਲ ਆ, ਮੁੱਕ ਦੀ ਗੱਲ, ਲੋਕ ਆਪਣੇ ਜਿੰਨੇ ਆਉਂਦੇ ਚੰਡੀਗੜ੍ਹ ਨੂੰ ਹਨਾ, ਮੇਨ ਹੱਬ ਆ ਇਹ, ਇਹ ਦੀ ਲੰਘਣਾ ਵਾ ਤੇ ਜ਼ਰੂਰ ਹੋ ਕੇ ਜਾਣਾ।
ਮੁੱਕ ਦੀ ਗੱਲ ਆ ਲਾ। ਮੇਨ ਹੱਬ ਆ,
ਤੇ ਰੇਟ ਵਾਲਾ ਕੋਈ ਚੱਕਰ ਨਹੀਂ, ਆਪਣਾ ਨਾਂ ਲੈ ਲਓ, ਇੱਥੇ ਕੋਈ ਚੱਕਰ ਨਹੀਂ।
ਜ਼ਰੂਰ ਹੋ ਕੇ ਜਾਣਾ।
ਬੇਇੱਜ਼ਤੀ ਨਾ ਕਰਾ ਦਿਓ ਮੇਰੀ ਚਾਚਾ, ਬੇਇੱਜ਼ਤੀ ਨਾ ਕਰਾ ਯਾਰ।
ਕੋਈ ਚੱਕਰ ਨਹੀਂ। ਉਹ ਕਹਿੰਦਾ ਚਾਚਾ, ਚਾਚਾ ਬੇਇੱਜ਼ਤੀ ਨਾ ਕਰਾ ਦੇ।
ਹਾਂ, ਬੇਇੱਜ਼ਤੀ ਕਰੀ ਇੱਥੇ ਮੇਰਾ ਵੀ ਨਾਂ ਲਵੇ ਕਹਿੰਦੇ ਤੁਸੀਂ ਕਹੋ ਕਿਹੜਾ ਸਨੋਵਰ ਮੋਨਾ ਫੋਨ ਲਾ ਰਹੇ ਹੋਣੇ ਜਾ ਕੇ।
ਨਾ ਬੇਇੱਜ਼ਤੀ
ਨਹੀਂ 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 ਯਾਰ, ਭਰਾ ਸਾਡੇ ਨੇ ਖੋਲਿਆ ਹੋਵੇ ਤੇ ਕਿਉਂ ਨਾ ਡਿਸਕਾਊਂਟ ਮਿਲੂਗਾ।
ਨਾ ਨਾ, ਨਾ ਨਾ,
ਚੱਲ ਅਸੀਂ ਤਾਂ ਫ੍ਰੀ ਰਾਸ਼ਨ ਖਾਇਆ ਕਰਾਂਗੇ ਹੁਣ।
ਭਰਾਵਾਂ ਦੇ ਸਿਰ ਤੇ।